ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ Murrah ਨਸਲ ਦੀਆਂ ਮੱਝਾਂ ਦੀ ਖਾਣ ਦੇ ਵਿੱਚੋਂ ਕਵਰ ਕਰਦੇ ਪਏ ਆ। ਸੋ ਨਾਗ ਦੇਖੋ, ਵੀਰ ਦੇ ਘਰੇ 15 17 ਮੱਝਾਂ ਖੜੀਆਂ Murrah ਨਸਲ ਦੀਆਂ ਤੇ ਚੰਗੀਆਂ ਤਾਜ਼ੀਆਂ, ਜਿਹੜੀਆਂ ਮੰਨ ਕੇ ਚਲੋ 20-20 ਕਿਲੋ ਦੁੱਧ ਚੋਇਆ ਵਾ। ਹਰਿਆਣਾ ਦੇ ਵਿੱਚੋਂ ਵੀਰ ਦਾ ਮਾਲ ਪਰਚੇਸ ਕਰਕੇ ਲਿਆਂਦਾ ਵਾ। ਆਫ ਕੈਮਰਾ ਆਪਾਂ ਵੀਰ ਨਾਲ ਗੱਲ ਕੀਤੀ ਸੀ। ਸੋ ਮਾਲ ਜ਼ਿਆਦਾ ਹੋ ਗਿਆ ਤੇ ਬਾਕੀ ਸੈੱਟ ਵਗੈਰਾ ਵੀਰ ਨੇ ਮੈਨੇਜਮੈਂਟ ਵਧੀਆ ਕਰਨਾ। ਐਵੇਂ ਕਹੇ ਜੀ ਪਸ਼ੂਆਂ ਦਾ ਕੰਮ ਛੱਡਣਾ ਕੋਈ ਨਹੀਂ, ਮੈਨੇਜਮੈਂਟ ਕਰਕੇ ਇਹਨਾਂ ਵਿੱਚੋਂ ਪੰਜ ਚਾਰ ਨਾਗ ਵੀਰ ਨੇ ਸੇਲ ਕਰਨੇ ਹੈਗੇ, ਫਾਰਮ ਵਧਾਉਣਾ ਹੋਰ ਤੇ ਜਗ੍ਹਾ ਦੀ ਤੰਗੀ ਹੋਣ ਕਾਰਨ ਪੰਜ ਨਾਗ ਤੋਕੜ ਗੱਭਣਾ ਚੈੱਕ ਪਾਸ। ਬਹੁਤ ਵੀ ਡਿਮਾਂਡ ਕਰਦੇ ਕਿ ਤੋਕੜ ਗੱਭਣ ਲੈਣੀ ਆ ਚੰਗੀ, ਉਹ ਵੀ ਜਿਹੜੇ ਮੰਨ ਕੇ ਚਲੋ ਚੰਗੀਆਂ, ਜਿਹੜੇ 2-2 ਲੱਖ ਦੇ ਘਰਾਂ 'ਚ ਜਾਂਦੀਆਂ ਤਾਜ਼ੀਆਂ, ਉਹ ਤੁਹਾਨੂੰ ਤੋਕੜਾਂ ਦਿਖਾਉਣੀਆਂ, ਲੱਖ ਦੇ ਲਵੇ ਲਾਉਣੇ ਜੀ। ਅੱਜ ਰੇਟ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਪਿੰਡ ਚਹਾਨ ਕੇ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ?
81461 99180।
81461
61 99180।
99180।
80।
ਹੁਣ ਆਪਣੇ ਪਸ਼ੂ ਦਾ ਆਪਾਂ ਦੇਖਿਆ, ਪਰ ਚੰਗੇ ਟੌਪ ਕਲਾਸ ਹੀ ਲਿਆਉਂਦੇ ਫਿਰ ਸਾਰੇ, ਹਨਾ?
ਹਾਂ, ਟੌਪ ਕਲਾਸ ਹੀ ਹੈ, ਸਾਰੇ ਘਰ ਹੀ ਰੱਖੇ ਹੋਏ ਪਸ਼ੂ ਇਹ।
ਠੀਕ ਹੈ, ਹੁਣ ਆਪਾਂ ਦੱਸਿਆ ਵੀ ਸੈੱਟ ਸ਼ੂਟ ਪਾਉਣਾ ਕਰਕੇ।
ਸ਼ੈੱਡ ਆਹ ਸ਼ੈੱਡ ਚੱਕ ਕੇ ਜੀ ਇਹ ਲੰਬਾ ਵਧਾਉਣਾ ਫਿਰ ਆਹ ਸਾਰਾ ਹੀ ਕਵਰ ਕਰਨਾ।
ਠੀਕ ਹੈ, ਮੰਨ ਫਿਰ ਬੰਨਣ ਖੋਲ੍ਹਣ ਦੀ ਦਿੱਕਤ ਹੋ ਜਾਣਾ।
ਬੰਨਣ ਦਾ ਔਖਾ, ਹੁਣ ਅੰਦਰ ਗਰਮਾਇਸ਼ ਹੋ ਜਾਂਦੀ ਹੈ ਫਿਰ।
ਠੀਕ ਹੈ, ਇਹ ਆਪਣੇ ਹੁਣ ਪੰਜ ਨਗ ਵਿਕਾਊ ਆ।
ਪੰਜ ਨਗ ਵਿਕਾਊਗਾ।
ਪਹਿਲਾ ਨੰਬਰ ਜੇ ਨੀਲੀ ਰਾਵੀ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਹੈ। ਕੈ ਦਿਨ ਲੈ ਜੂਗੀ ਸੂਣ ਦੇ?
ਇਹ ਹਫਤਾ ਲੈਂਦੀ ਹੈ ਜੀ।
ਇੱਕ ਹਫਤਾ ਸੂਣ ਚ ਬਾਕੀ ਪਿਆ। ਤੇ ਪਿਛਲੀ ਵਾਰਾਂ ਦੁੱਧ ਕਿੰਨਾ ਸੀ ਇਹਦਾ ਜੀ?
ਇਹ ਦੁੱਧ ਦਾ 14 ਕੁ ਲੀਟਰ ਦੁੱਧ ਆ ਜੀ।
14 ਲੀਟਰ।
ਹਾਂਜੀ ਹਾਂ, ਪੂਰਾ ਵਧੀਆ ਟੀਕਾ ਭਰਿਆ ਵਾ।
ਟੀਕਾ ਵਧੀਆ ਲੱਗਿਆ ਵਾ ਚੰਗਾ?
ਬੰਦਾ ਕਹਿੰਦਾ ਲਿਆਂਦੀ ਤਾਂ ਆਪਾਂ ਘਰੇ ਰੱਖਣ ਨੂੰ ਹੀ ਸੀਗੀ, ਹੁਣ ਵਾ ਮਜਬੂਰੀ ਕੱਲ ਪਰਸੋਂ ਦੀ ਸਕੀਮ ਇਹ ਬਣ ਗਈ ਵੀ ਚੱਲ ਆਪਾਂ ਮੱਝਾਂ ਹੀ ਕਢਾ ਕਢਾ ਕੇ
ਠੀਕ ਹੈ, ਠੀਕ ਹੈ। ਆ ਨਾਗ ਮੈਨੂੰ ਮੈਂ ਦੇਖਿਆ ਇੱਕ ਦੂਜੇ ਉੱਪਰ ਚੜੇ ਪਏ, ਜ਼ਿਆਦੇ ਹੋਏ ਪਏ।
ਵਾਲੇ ਵਾਲੇ ਨੇ ਅੰਦਰ ਬਹੁਤ ਖੜੇ ਨੇ ਪਸ਼ੂ, ਵੱਧ ਨੇ ਥੋੜੇ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਜੈ ਜੀ ਹੋਣਗੇ ਸਾਰੇ।
ਬਸ ਜਾਇਜ਼ ਹੀ ਹੋਣਗੇ ਜੈਨ, ਬਸ ਦੇਣ ਵਾਲੇ ਹੋਣਗੇ ਰੇਟ, ਕੋਈ ਮੋੜਦਾ ਨਹੀਂ।
ਕਿੰਨਾ ਦੁੱਧ ਮੰਨ ਕੇ ਲੈ ਕੀ ਬੰਦਾ?
ਬਸ ਇਹਦਾ ਮੰਨ ਕੇ ਚੱਲੋ ਜਿਵੇਂ ਗਰਮੀਆਂ 14 ਲੀਟਰ ਮੰਨ ਕੇ ਚੱਲੇ, ਠੰਡ ਠੁੰਡ ਪੈ ਗਈ 15 16 ਤੇ ਜਾਊ।
ਤੋਰਿਓ ਬਾਹਰ ਨੂੰ।
ਕੱਢੀ
ਸੋ ਫਿਰ ਪਹਿਲੇ ਨੰਬਰ ਤੇ ਤੀਜਾ ਸੂਆ ਪਿਓਰ ਨੀਲੀ ਰਾਵੀ ਝੋਟੀ ਸੂੰਦੀ ਪਈ ਆ ਤੇ ਸੂਣ ਦੇ ਵਿੱਚ ਲੈਂਦੀ ਆ ਦਿਨ ਹਫਤਾ, ਹਜੇ ਹਫਤਾ ਬਾਕੀ।
ਆਂਡੇ ਫੜ ਸੋਹਣੀ ਨਾਲ।
ਕੁੰਡਾ ਸਿੰਗ ਆ, ਬੱਗਾ ਮੂੰਹ ਆ, ਅੱਖ ਮਣਕਣੀ ਆ, ਪੈਰ ਚਾਰੇ ਧੋਤੇ ਆ, ਸੂਹ ਤੇ ਨਿਸ਼ਾਨ ਆ ਤੇ ਲੇਵਾ ਦੇਖੋ ਕਿਆ ਬਾਤ ਆ। ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਬਿੱਥੀ ਤੇ ਰਾਜੀ ਸਮੀ ਬੜੀ ਬਹੁਤ ਜ਼ਿਆਦੇ ਆ। ਦੁੱਧ ਦੇ ਦੇ 15 ਦੇ ਦੇ 16 ਦੇ ਦੇ, ਪਰ ਝੋਟੀ ਦੇ ਕਰੈਕਟਰ ਬਹੁਤ ਜ਼ਿਆਦਾ ਚੰਗੇ ਆ। ਸੋ ਦੇਖੋ ਮੂੰਹ ਮੱਥਾ ਦੇਖੋ, ਨਾਸ ਨੂੰ ਸਾਰਾ ਮੂੰਹ ਬੱਗਾ ਤੇ ਅੱਖ ਦੇਖੋ ਮਣਕਣੀ, ਕਿਆ ਬਾਤ ਹੈ ਜੀ। ਪੂਰੀ ਰਾਜੀ ਸਮੀ ਬਲੀ ਵੀ, ਕੋਈ ਵੀ ਛੋਟੀ ਤੇ ਲਿੱਸੀ ਮੰਨ ਕੇ ਨਾ ਆਵੇ ਤੇ ਵਾਜਬ ਵੀਰ ਕਹਿੰਦਾ ਰੇਟ ਹੋਊਗਾ, ਕਰਾਂਗੇ ਕਹਿੰਦਾ ਫੋਨ ਤੇ। ਸੋ ਚਮੜੀ ਦੇਖੋ ਨਰਮ ਆ ਬਿਲਕੁਲ, ਹਨਾ?
ਹਾਂਜੀ, ਚੌੜੀ ਜਮਾ ਨਾਲ ਨਾਲ।
ਠੀਕ ਹੈ, ਲੈ ਚਲੋ ਬੰਨ ਦੋ ਜੀ। ਤੇ ਅੱਗੇ ਬਾਈ ਜੀ ਦੂਜੇ ਨੰਬਰ ਜਿਹੜੀ ਆਪਾਂ ਭਲਿਆਟ ਮੱਝ ਦੇਖੀ ਜਾਂਦੇ ਆ,
ਇਹ ਮਾਂ ਜੀ ਇਹਦਾ ਦਿੱਤਾ ਵਾ 21 ਕਿਲੋ ਦੁੱਧ।
ਠੀਕ ਆ, ਤਾਜੀ ਦਾ।
ਤਾਜੀ ਦਾ 21 ਕਿਲੋ ਦਿੱਤਾ ਵਾ। ਇਹ ਸਮੀਆਂ ਵੀਆਂ ਨਹੀਂ ਸੀਗੀਆਂ ਬੰਦੇ, ਬਸ ਇਹ ਦੇਤੀਆਂ ਸੀ ਪਹਿਲਾਂ, ਫਿਰ ਮੁੜ ਕੇ ਆਈਆਂ ਤਿੰਨ ਇਕੱਠੀਆਂ।
ਹੁਣ ਕਿਹੜਾ ਸੂਆ ਸੂਈ? ਹੁਣ ਸੂਆ ਕਿਹੜਾ ਸੂਈ ਵੀ ਇਹ?
ਹੁਣ ਇਹ ਇਹਨੇ ਤੀਜਾ ਸੂਆ ਸੂਣਾ।
ਤੀਜਾ ਸੂਆ ਮੂਹਰੇ ਸੂਣਾ, ਪੂਸ ਮਾੜੀ ਜਿਹੀ ਟੁੱਟੀ ਵੀ ਆ।
ਪੂੰਛ, ਹਾਂ, ਪੂੰਛ ਛੋਟੀ ਆ ਥੋੜੀ ਜੀ।
ਠੀਕ ਹੈ। ਤੇ ਹੁਣ ਦੁੱਧ ਕਿੰਨਾ ਤੇ ਕਿੰਨਾ ਟਾਈਮ ਦੀ ਗੱਭਣ?
ਹੁਣ ਤਾਂ ਇਹਨੂੰ ਬਾਈ 9ਵਾਂ ਮਹੀਨਾ ਲੱਗ ਗਿਆ, ਡਰਾਈ ਹੋਈ ਖੜੀ ਆ। ਦੇਖੋ ਤੁਹਾਡੇ ਸਾਹਮਣੇ ਚੱਡਾ ਦੇਖੋ ਕਿਵੇਂ ਪਿਆ, ਛੱਡੀ ਹੋਈ ਆ।
ਠੀਕ ਹੈ, ਦੁੱਧ ਛੱਡੀ ਹੋਈ ਆ।
ਹਾਂ, ਦੁੱਧ ਛੱਡਤੀ, ਜਮਾ ਤਕੜਾ ਭਾਂਡਾ ਪਾਉਂਦੀ ਆ ਤਾਂ ਜਾਣ ਦੀ।
ਇਹ ਦੁੱਧ ਆਪਣੇ ਕੋਲੇ ਹੱਡੀ ਆ ਕੇ ਕੈ ਕੁ ਮਹੀਨੇ ਹੋ ਗਏ ਦੁੱਧ ਛੱਡੀ ਨੂੰ?
ਹਾਂ, ਇੱਥੇ ਹੀ ਛੱਡੀ ਆ ਸਾਰੀਆਂ ਹੈਂ।
ਦੁੱਧ ਛੱਡੀ ਨੂੰ ਟਾਈਮ ਕਿੰਨਾ ਹੋ ਗਿਆ?
ਇਹਨੂੰ ਤਾਂ ਛੱਡੀ ਨੂੰ ਤਾਂ ਹਾਲੇ 20 ਕੁ ਦਿਨ ਹੀ ਹੋਇਆ, 20 25 ਦਿਨ।
ਮੰਨ ਲਾ ਮਾੜਾ ਮੋਟਾ ਥਣਾਂ ਤੇ ਕੁਛ ਆ ਜਾਊਗਾ।
ਆਊਗਾ ਆਊਗਾ।
ਠੀਕ ਹੈ, ਥਣ ਖਿਚਾ ਦਾਂਗੇ ਬੰਦੇ ਨੂੰ।
ਹਾਂ, ਖਾਣ ਪਹੁੰਚਾ ਦਿਆਂਗੇ।
ਰੇਟ ਇਹਨਾਂ ਦਾ
ਇਹਨਾਂ ਦਾ ਰੇਟ ਫੋਨ ਤੇ ਕਰਾਂਗੇ।
ਮੰਨ ਕੇ ਚੱਲੇ ਵੀ ਤੀਜੇ ਸੂਏ ਦੀ ਪ੍ਰੋਪਰ ਮੈਂਹ ਤਿਆਰ ਹੋ ਗਈ, 20 ਮੰਨ ਕੇ ਲੈ ਲੇ ਬੰਦਾ,
ਹਾਂਜੀ, ਹਾਂ, ਜਿਹੜਾ ਬੰਦਾ ਮੰਨ ਕੇ ਲੈ ਕੇ ਚੱਲੇ, 20 ਲੀਟਰ ਦੀ ਮੰਨ ਕੇ ਇੱਥੋਂ ਗਾਰੰਟੀ ਦੇਵਾਂਗੇ, ਚਵਾ ਕੇ ਦੇ ਦਿਆਂਗੇ, ਸੂਈ ਵੀ ਘਰੇ ਲੈ ਜੇ, 20 ਲੀਟਰ ਮਿਣ ਦਿਆਂਗੇ।
ਜਾਇਜ਼ ਗੱਲ।
ਜਾਇਜ਼ ਇਹਦਾ ਮਿਣ
ਤੇ ਥਣਾਂ ਥੁਣਾ ਦੇ ਓਕੇ ਆ,
ਓਕੇ ਜੀ, ਓਕੇ, ਜਮਾ ਐਨ ਪੂਰੀ ਪੂਰਾ ਸਿਰੇ ਲੱਗਿਆ ਵਾ ਟੀਕਾ।
ਟੀਕਾ ਵਧੀਆ ਲੱਗਿਆ ਵਾ। ਤੋਰੀ ਵੀਰ ਬਾਹਰ ਨੂੰ। ਸੋ ਦੂਜੇ ਨੰਬਰ ਤੇ ਦੂਜਾ ਸੂਆ ਸੂਈ ਹੋਈ ਆ, ਤੀਜੇ ਸੂਏ ਲਈ 9 ਮਹੀਨੇ ਦੀ ਗੱਭਣ ਹੋ ਗਈ, ਵੀ ਡੇਢ ਕੁ ਮਹੀਨਾ ਬਾਕੀ ਰਹਿ ਗਿਆ ਲਗਭਗ ਨਾ।
ਹਾਂ, ਡੇਢ ਕੁ ਰਹਿ ਗਿਆ ਜੀ ਹੁਣ ਇਹਨੂੰ, ਨੌਵਾਂ ਲੱਗੇ ਨੂੰ ਹੋ ਗਏ 10-15 ਦਿਨ।
ਠੀਕ ਹੈ। ਤੇ ਬਾਕੀ ਇੱਕ ਆਪਾਂ ਦੇਖੀ ਕੁੰਬੜਾ ਕੰਬੜਾ ਝੋਟੀ ਜਮਾ ਨਹੀਂ ਮੂਹਰੋਂ ਹਨਾ, ਛਾਤੀ
ਨਾ ਜੀ ਨਾ, ਇਹਨਾਂ ਦੇ ਉਧਰਲੀਆਂ ਹਰਿਆਣੇ ਵਾਲਿਆਂ ਦੇ ਕਾਹਨੂੰ ਹੁੰਦੇ ਜੀ, ਸਾਰੀਆਂ ਉਧਰਲੀਆਂ ਨੇ ਜੀ, ਆਪਣੀਆਂ ਇੱਕ ਦੋ ਹੀ ਘਰ ਦੀਆਂ ਮੱਝਾਂ ਨੇ ਜਿਹੜੀਆਂ ਇੱਧਰਲੀਆਂ ਹੈਗੀਆਂ।
ਇਹ ਫਿਰ ਸਾਰੀਆਂ ਉੱਥੋਂ ਹੀ ਲਿਆਉਂਦੇ ਆਪਾਂ। ਸਵਾਹ ਦੇਖੋ, ਸਾਰਿਆਂ ਟੌਪ ਤੋਂ ਟੌਪ ਹੀ ਖੜੀਆਂ, ਕੰਧ ਦੇ ਪਹਿਲੇ ਪਾਸੇ ਝਾਕਦੀ ਆ। ਤੇ ਇਹ ਨਹੀਂ ਗੱਲ ਵੀ ਛੋਟੀ ਹੁੰਦੀ ਤਾਂ ਕੰਧ ਦੇ ਕੋਲ ਹੀ ਖੜ ਜਾਂਦੀ ਹਨਾ। ਤੇ ਫਿਰ ਚੰਗੇ ਦੁੱਧ ਵਾਲੇ ਪੀਸ ਅਸਲ ਹਨਾ, ਅਸਲ ਜਿਹੜੇ ਕਹਿੰਦੇ ਬਰੀਡ ਤਿਆਰ ਕਰਨ ਵਾਲੀਆਂ।
ਚੰਗੇ ਦੁੱਧ ਵਾਲੇ ਆ ਜੀ ਪੂਰੇ। ਬਰੀਡ ਤਿਆਰ ਕਰਨੀ ਆ ਉਹਨੇ, ਇੱਕ ਅੱਧੀ ਇੱਕ ਇੱਕ ਲਿਜਾ ਕੇ ਨਾ ਉਹ ਕਰ ਲੈਣਾ ਗਾਹਾਂ।
ਠੀਕ ਹੈ। ਤੇ ਜਿਹੜੀ ਵੀਰੇ ਆਪਾਂ ਕੱਟੀ ਦੇਖੀ ਆ ਨੇ, ਇਹ ਆਪਣੀ ਆ ਗਈ ਉਸੇ ਮੱਝ ਦੀ।
ਉਸੇ ਮੱਝ ਦੀ ਜਿਹੜੀ ਤੁਹਾਨੂੰ ਹੁਣ ਦਿਖਾਈ ਆ ਬਾਈ, ਥੋੜੀ ਜਿਹੀ ਪੂੰਛ ਲੰਡੀ ਆ ਜਿਹੜੀ ਮੱਝ ਦੀ, ਉਹ ਉਹਦੀ ਕੱਟੀ ਆ।
ਠੀਕ ਹੈ, ਠੀਕ ਹੈ, ਉਹਦੀ ਕੱਟੀ ਆ ਗਈ।
ਦੇਖੋ ਦੇਖੋ,
ਸੋ ਦੇਖੋ ਕਿਆ ਬਾਤ ਆ, ਪੂਰੀ ਚੰਗੀ ਕੱਟੀ ਹਨਾ, 20 ਕਿਲੋ ਵਾਲੀ ਮੱਝ ਦੀ ਕੱਟੀ ਆ ਗਈ ਏ।
ਹਾਂ, 20 ਕਿਲੋ ਵਾਲੀ ਮੱਝ ਦੀ ਕੱਟੀ ਆ, ਦੇਖੋ ਲੈ ਲੈ।
ਤੇ ਝੋਲੀ ਝਾਲੀ ਪੂਰੀ ਚੰਗੀ ਆ। ਸੋ ਥਣ ਦੇਖੋ ਨਿਖਣਵੇਂ। ਸੋ ਵੀਰੋ ਕੱਟੀ ਦਾ ਤਾਂ ਹੋ ਗਿਆ ਸੌਦਾ, ਮੇਰੇ ਕੋਲ ਚੱਲੀ ਆ ਇਹ ਪਿੰਡ ਦੀਪਗੜ੍ਹ ਆਪਣੇ, ਤੁਹਾਨੂੰ ਪਤਾ ਮੈਂ ਕੱਟਿਆਂ ਦਾ ਵਪਾਰ ਕਰਦਾ, ਆਪਣੇ ਖੁੱਲੀਆਂ ਖਾਸੀਆਂ ਛੱਡੀਆਂ ਵੀਆਂ। ਤੇ ਕਿਹੜੇ ਸਾਹਣ ਦੀ ਦੱਸਿਆ ਜੀ ਆਪਾਂ ਨੂੰ ਇਹ?
ਇਹ ABC ਵੀਰਾਂ ਵਾਲੇ ਦਾ ਇਨਸਾਨ ਆ, ਵੀਰਾਂ ਵਾਲੀ ਕੋਲੇ ਉਹਨਾਂ ਕਹਾ ਉਹਨਾਂ ਕੋਲੇ।
ਠੀਕ ਆ, ਉਹਦੀ ਆ
ਇਹ ਮੱਝ ਦਾ ਦੁੱਧ ਇਹਦੀ ਮਾਂ ਦਾ 20-21 ਲੀਟਰ ਦੁੱਧ ਦਿੱਤਾ ਵਾ, ਮੰਨ ਕੇ ਚੱਲ 20 ਕਿਲੋ ਵਾਲੀ ਮੱਝ ਦੀ ਆ ਗਾਰੰਟੀ ਆ ਯਾਰ, ਕੋਈ DNA ਕਰਾ ਲੇ ਦਾ।
20 ਕਿਲੋ ਵਾਲੀ ਮੱਝ ਦੀ ਕੱਟੀ ਆ। ਅੱਛਾ, ਸੋ ਵੀਰੋ ਇਹਦਾ ਕੱਟੀ ਮੇਰੇ ਕੋਲ ਘਰੇ ਚੱਲੀ ਆ, ਤੁਹਾਨੂੰ ਮਿਲੂਗੀ ਉੱਥੇ 20 ਕਿਲੋ ਵਾਲੀ ਮੱਝ ਦੀ ਕੱਟੀ।
ਹਾਂ, ਆਪਣੇ ਘਰ ਦੇ ਕੱਟੀ ਸੂਈ ਸੀ ਮੱਝ।
ਸਿੰਗ ਮੂੰਹ ਮੱਥਾ ਦੇਖੋ ਕੱਟੀ ਦਾ ਕਿਆ ਬਾਤ ਹੈ। ਇਹਦਾ ਬਾਈ ਨਾਲ ਸੌਦਾ ਹੋ ਗਿਆ, ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਲਿਓ। ਇਹ ਆ ਗਈ ਆਪਣੀ ਵੱਡੀ ਮੱਝ ਦੀ ਹਨਾ।
ਹਾਂਜੀ,
ਤੇ ਮੱਝ ਦੇ ਫਿਰ ਨਾੜਾ ਨੂੜਾ ਕਾਹਦੀਆਂ ਕਿਆ ਬਾਤ ਆ, ਰੱਸੇ ਪਾਈ ਫਿਰਦੇ ਥੱਲੇ।
ਦੇਖੋ ਜੀ, ਦੇਖੋ ਦੇਖੋ, ਬਹੁਤ ਜ਼ਿਆਦਾ ਜ਼ਬਰਦਸਤ।
ਠੀਕ ਆ, ਰੇਟ ਫਿਰ ਇਹਦਾ ਜੈਨੂਅਨ ਹੋ ਚੀਜ਼ ਦੇ ਹਿਸਾਬ ਨਾਲ।
ਹਾਂ, ਰੇਟ ਜੈਨੂਅਨ ਹੋਣਗੇ ਜੀ।
ਠੀਕ ਹੈ। ਤੇ ਅੱਗੇ ਜਿਹੜੀ ਆਪਾਂ ਦੇਖੀ ਜਾਂਦੇ ਆ ਤੀਜੇ ਨੰਬਰ ਤੇ ਮੈਂਹ ਖੜੀ, ਇਹ ਕਿਹੜਾ ਸੂਆ ਜੀ?
ਹਾਂ ਹਾਂਜੀ, ਇਹਨੇ ਵੀ ਤੀਜਾ ਹੀ ਹੋਣਾ ਜੀ।
ਇਹ ਕਿੰਨਾ ਟਾਈਮ ਬਾਕੀ ਰਹਿ ਗਿਆ?
ਪਤਾ ਗੱਲ ਕੀ ਹੈ ਜੀ, ਇਹੋ ਜਿਹੇ ਨੂੰ ਦੂਜੇ ਕਿਹੜੇ ਜਿਵੇਂ ਮਰਜ਼ੀ ਲੈ ਲਾ, ਊਂ ਹੀ ਕਹੀ ਜਾਣਗੇ, ਐਡੇ ਐਡੇ ਸਿੰਗ ਹੁੰਦੇ ਜੀ, ਇਹਦਾ ਦੂਜੇ ਸੂਈ ਆ।
ਜਾਇਜ਼ ਗੱਲ,
ਇਹ ਹੁਣ ਦੀਂਦੀ ਹੋਈ ਆ ਵੀ ਹਾਂ ਤੀਜੇ ਹੈਗੀ ਆ ਬਾਈ।
ਤੀਜੇ ਸੂਣਾ ਹੋਊ।
ਹਾਂ ਸੋਹਣਾ, ਦੇਖੋ ਲੈ, ਆਹ ਚੀਜ਼ਾਂ ਦੇਖੋ, ਸਾਰੀਆਂ ਦੇ ਐਂ ਮਿਲਣਗੀਆਂ ਤੁਹਾਨੂੰ।
ਜਿਵੇਂ ਮਰਜ਼ੀ ਭਰੀ ਚੱਲਾ ਮਾਂ।
ਫਿਰ ਤੈਨੂੰ ਤਾਂ ਮੰਨ ਕੇ ਚੱਲ ਵੀ ਨਸ਼ਾ ਇਹ ਚੀਜ਼ ਨਾਲ ਹਨਾ, ਵੀ ਚੰਗੀ ਲੱਗ ਜੇ ਲੈ ਲੈਂਦੇ ਆ।
ਇਹ ਹਾਂ ਸੌ ਕਾਕਾ ਐਂ ਲੱਗਦਾ ਵੀ ਇਹ ਕਿਤੇ ਪਤਾ ਲੱਗ ਜਾਈ ਫਲਾਣੇ ਥਾਂ ਉਧਰਲੀ ਝੋਟੀ ਖੜੀ ਆ ਹਰਿਆਣੇ ਵਾਲੀ, ਲੈਣੀ ਲੈਣੀ।
ਠੀਕ ਹੈ।
1.5-1.5 ਲੱਖ ਦੀਆਂ ਮੇਰੀਆਂ ਆਪਣੀਆਂ ਖਰੀਦੀਆਂ ਬਣੀਆਂ ਤੋਕੜਾਂ।
ਤੇ ਇਹਦਾ ਫਿਰ ਦੁੱਧ ਕਿੰਨਾ ਰਿਹਾ ਤਾਜੀ ਦਾ?
ਇਹਦਾ ਦੁੱਧ ਦੇ ਇੱਕੋ ਜਿਹਾ ਦੁੱਧ ਹੀ ਹੈ ਜੀ, 21 22 21 22 ਕਿਲੋ ਇਹਨੇ ਵੀ ਦੁੱਧ।
20 ਕਿਲੋ ਏ। ਠੀਕ ਹੈ। ਇਹ ਹੁਣ ਕਿੰਨੇ ਮਹੀਨੇ ਦੀ ਗੱਭਣ?
ਇਹਨੂੰ ਲੱਗਿਆ ਵਾ 8ਵਾਂ ਮਹੀਨਾ ਜੀ।
2 ਮਹੀਨੇ ਰਹਿ ਗਏ, ਤਿੰਨ ਢਾਈ ਸੂਣ ਚ।
ਹਾਂ, ਇਹਨੂੰ ਡਰਾਈ ਕਰੀ ਨੂੰ ਹੋ ਗਿਆ ਮਹੀਨਾ ਡੇਢ ਮਹੀਨਾ।
ਠੀਕ ਹੈ।
ਇਹਦਾ ਕਾਰਨ ਹੋ ਗਿਆ ਵੀ ਇਹ ਸੂਈ ਵੱਧ ਚਿਰ ਦੀ।
ਠੀਕ ਹੈ, ਤਾਂ ਫਿਰ ਛੱਡਤੀ ਪਹਿਲਾਂ ਆਪਾਂ ਹਨਾ, ਤੋਰੀ ਮਾੜਾ ਜਿਹਾ ਬਾਹਰ ਨੇ ਉਹਨੂੰ।
ਹਾਂ, ਇਹ ਛੱਡਤੀ। ਹਾਂ, ਇਹ ਪਤਾ ਲੈ ਵੀ
ਸੋ ਤੀਜੇ ਨੰਬਰ ਤੇ ਝੋਟੀ ਦਿਖਾਈ ਜਾਂਦੇ, ਕਿਆ ਬਾਤ ਆ, ਚੜ੍ਹਦੀ ਤੋਂ ਚੜ੍ਹਦੀ ਹੋਈ ਜਮਾ, ਕਿਆ ਬਾਤ ਆ। ਜਿਵੇਂ ਕਰੇਟਾ ਦੇ ਮਗਰ ਫੋਰਚੂਨਰ ਤੁਰੀ ਆਉਂਦੀ ਹੁੰਦੀ ਉਸ ਹਿਸਾਬ ਦੀਆਂ ਵੱਡੀਆਂ ਵੱਡੀਆਂ ਝੋਟੀਆਂ। ਬਹੁਤ ਵੀ ਡਿਮਾਂਡ ਕਰੇ ਤੋਕੜ ਗੱਭਣ ਲੈਣੀ ਆ। ਇੱਕ ਗੱਲ ਦੱਸਦਾ, ਜਿਹੜਾ ਵੀਰ ਇਹਨਾਂ ਤੋਕੜਾ ਗੱਭਣਾਂ ਦੇ ਪੈਸੇ ਲਊ ਉਹ ਘਾਟਾ ਨਹੀਂ ਖਾਂਦਾ, ਤੇ ਸਸਤਾ ਰਵੇ ਵਾਰ-ਵਾਰ ਤੇ ਮਹਿੰਗਾ ਰਵੇ ਇੱਕ ਵਾਰ। ਜੋ ਆਪਾਂ ਤਾਜੀ ਦਾ ਮੁੱਲ ਸੁਣ ਲੈਂਦੇ 2 ਲੱਖ 2.5 ਲੱਖ ਰੁਪਏ ਉਹਦਾ ਆਪਾਂ ਡਰ ਜਾਂਦੇ ਆ, ਤੇ ਅੱਜ ਉਹਨਾਂ ਦੇ ਰੁਪਈਏ ਲਾ ਲਓ, ਇਹ 2-2 2.5 ਲੱਖ ਦੇ 2 ਮਹੀਨਿਆਂ ਨੂੰ ਬਣਨ ਵਾਲੀਆਂ ਇਹ।
ਵਾਪਸ ਕਰਾ ਲਾਂਗੇ ਜੀ ਆਪਾਂ ਵਾਪਸ ਕਰਾ ਲਾਂਗੇ।
ਠੀਕ ਹੈ।
ਹੁਣ ਆਪਣੇ ਨਾਲ ਰੇਟ ਕਰਕੇ ਰਾਜੇ 10-10 ਹਜ਼ਾਰ ਰੁਪਇਆ ਬੰਦਾ ਵਿੱਚ ਸਾਡੇ।
ਠੀਕ ਹੈ, ਵਾਪਸ ਕਰਾਵਾਂ।
ਹਾਂ, ਅਗਲੇ ਦੀ ਸੰਭਾਈ ਦੇ ਦਾਂਗੇ ਜਿੰਨੀ ਮੰਗਣਗੇ, 20 30 ਹਜ਼ਾਰ 50 ਹਜ਼ਾਰ ਜਿੰਨਾ ਬਣੂਗਾ ਉਹਨਾਂ ਦੇ ਕੇ ਆਪਣੀ ਮੱਝ ਘਰੇ ਪਹੁੰਚ ਜਾਂਦੀ, ਹੱਥ ਵੀ ਨਾ ਲਾਉਣ ਥੱਲੇ।
ਠੀਕ ਹੈ, ਆਪਣਾ ਮਤਲਬ ਮੈਨੇਜਮੈਂਟ ਉਹਨੂੰ ਹੋ ਜੂ ਵਧੀਆ।
ਉਹ ਮੈਂ ਹੋ ਜੂ ਜੀ, 2 ਮਹੀਨਿਆਂ 'ਚ ਕਰ ਦੇਣਾ ਆਪਾਂ।
ਠੀਕ ਹੈ, ਇਹ ਵੀ ਫਿਰ ਕੰਧ ਤੋਂ ਬਾਹਰ ਝਾਕਦੀ ਹੈ ਹਨਾ।
ਇਹ ਤਾਂ ਬਾਹਰ ਜਾਂਦੀ ਹੈ, ਇਹ ਤਾਂ ਸਾਰਿਆਂ ਨੂੰ ਵੱਡੀ ਆ।
ਹੁਣ ਤੀਜੇ ਸੂਏ ਨੂੰ ਵਧੀਆ ਮੱਝਾਂ ਤਿਆਰ ਹੋ ਗਈਆਂ ਇਹ, ਹੁਣ 20-20 ਕਿਲੋ ਨੇ ਮੱਝਾਂ ਤਿਆਰ ਹੋ ਗਈਆਂ ਜਮਾਂ ਹਨਾ।
ਹਾਂ, ਹੁਣ ਹੋਈਆਂ, ਹੁਣ ਹੋ ਗਈਆਂ, ਇੰਨਾ ਕੁ ਤਾਂ ਲਾਉਣਾ ਹੀ ਪੈਂਦਾ।
ਸੋ ਫਿਰ ਆਹ ਹੁੰਦੀਆਂ ਮੱਝਾਂ ਨਗੀਨੇ ਜਮਾਂ, ਮਨ ਖੁਸ਼ ਹੁੰਦਾ ਵੀਰ ਦੀ ਵੀਡੀਓ ਕਵਰ ਕਰਦੇ ਪਿਆ ਦਾ, ਤੇ ਚੀਜ਼ਾਂ ਵੀ ਕਾਹਦੀਆਂ ਨਜ਼ਾਰੇ ਯਾਰ ਦਿਖਾਉਣੇ ਪਏ ਜਮਾਂ, ਕਿਆ ਬਾਤ ਆ ਜਮਾਂ। ਤੇ ਇਹ ਆਪਾਂ ਉਹ ਮੰਨ ਕੇ ਚੱਲੇ ਵੀ ਗੱਡੀ ਜਿਵੇਂ ਕਹਿੰਦੇ ਹੁੰਦੇ ਵੀ ਏਜੰਸੀ ਤੋਂ ਨਿਕਲੀ ਵੀ ਲੱਖ ਰੁਪਏ ਦਾ ਫਾਇਦਾ ਹੋ ਗਿਆ ਹਨਾ।
ਹਾਂ, ਉਹ ਹੋਣਾ ਕੰਮ
ਜਿਵੇਂ ਭੰਡਾਰੀ ਕਾਰ ਬਾਜ਼ਾਰ ਵਾਲਾ ਦਿਖਾਉਂਦਾ ਹੁੰਦਾ ਵੀ ਗੱਡੀ ਸਿਰਫ ਚੱਲੀ 800 ਕਿਲੋਮੀਟਰ ਤੇ ਲੱਖ ਦਾ ਵੱਟਾ ਪੈ ਗਿਆ, ਉਹ ਚੀਜ਼ਾਂ।
ਹਾਂ, 800 ਕਿਲੋਮੀਟਰ ਲੱਖ ਦਾ ਫਾਇਦਾ। ਉਹ ਗੱਲ ਆ। ਦੇਖੋ ਆਹ ਮੋਢਾ ਮਾਢਾ ਪੈਣ ਸੇ 5.75 ਫੁੱਟ ਕੱਦ ਆਪਣਾ, ਅਗਲਾ ਕਹਿੰਦਾ 5 ਫੁੱਟ ਕੱਦ ਆ ਮੱਝ ਦਾ।
ਸੋ ਵੀਰੋ ਕਿਆ ਬਾਤ ਆ, ਚੀਜ਼ਾਂ ਤੁਹਾਨੂੰ ਜਮਾ ਕਿਆ ਬਾਤਾਂ ਦਿਖਾਈ ਜਾਂਦੇ ਆ,
ਹਾਂ, ਆਹ ਦੇਖੋ ਜੀ, ਜਦੋਂ ਥੱਲੇ ਨਾ ਬਾਣਾ ਦੇਖੋ, ਲੇਵਾ ਦੇਖੋ ਕਿੰਨਾ ਪਲਾਈਆਂ ਨੇ ਲੇਵੇ ਦੀਆਂ, ਆਹ ਛੱਡ ਦੇਣੀਆਂ ਇਹਨਾਂ ਨੇ।
ਲੇਵੇ ਫਿੱਟ ਫਾਟ ਰੱਖਣਗੇ ਹਨਾ।
ਇਹਨਾਂ ਨੇ ਬਸ ਇਹ ਤਾਂ ਇੱਕੋ ਚੀਜ਼ ਐ, ਕੁਆਲਿਟੀ ਆ ਨਾ ਇਹਨਾਂ ਦੀ, ਕੁਆਲਿਟੀ ਦਾ ਕੁਆਲਿਟੀ ਹੋਈ ਆ।
ਠੀਕ ਹੈ, ਅੱਗੇ ਦੇਖੀਏ ਨਾ ਚੌਥਾ ਨੰਬਰ ਜੀ,
ਆਹ ਚੌਥਾ ਨੰਬਰ, ਇਹ ਪਲੂਣ ਸੂਈ ਵੀ ਸੀ ਬਾਈ, ਇਹ ਵੀ ਉਧਰੋਂ ਹੀ ਲਿਆਂਦੀ ਵੀ ਆ।
ਭਲੂਣ
ਹਾਂ, ਇਹ ਥੋੜੀ ਜਿਹੀ ਨਾ ਰੇਟ ਦੀ ਥੋੜੀ ਜਿਹੀ ਘੱਟ ਆ, ਮੈਂ ਤੈਨੂੰ ਕਹਾਂ ਉਨੀ ਨਹੀਂ ਹੈਗੀ। ਇਹਨੇ 14 ਲੀਟਰ ਹੀ ਦੁੱਧ ਦਿੱਤਾ ਪਲੂਣ ਨੇ।
14।
ਹਾਂ, ਉਧਰਲੀਆਂ ਦੇ ਦਿੰਦੀਆਂ, ਆਪਣੇ ਤਾਂ ਨਹੀਂ ਦਿੰਦੀਆਂ।
ਠੀਕ ਹੈ, ਸਿੰਗਾਂ ਸੁੰਗਾਂ ਦੀ ਕੁੰਡੀ ਆ ਜਮਾ ਹਨਾ,
ਇਹਨੇ 14 ਦਿੱਤਾ। ਹਾਂ, ਦੰਦਾਂ 'ਚ ਹੀ ਆ ਬਾਈ ਅਜੇ।
ਚੌਗੀ ਸਿੱਗੀ ਹੋਣੀ ਹੈ ਲਗਭਗ ਚੌਗੀ ਕੁ।
ਬਸ ਬਸ, ਹਾਂ, ਸਿੱਗੀ ਹੋ ਗਈ। ਉਹ ਪਹਿਲਾਂ ਚੌਗੀ ਸੀ, ਦੁੱਗੀ ਲਿਆਂਦੀ ਸੀ ਆਪਾਂ।
ਠੀਕ ਹੈ, ਇਹਦਾ ਟਾਈਮ ਕਿੰਨਾ ਰਹਿ ਗਿਆ?
ਵਧੀਆ ਝੋਟੀ ਹੈ ਜੀ। ਇਹਦਾ ਟਾਈਮ ਇਹਦੇ ਮੈਨੂੰ 4 ਜਾਂ 3.5 ਮਹੀਨੇ ਹੋਣਗੇ, ਲਿਖਿਆ ਹੋਇਆ ਸਾਰਾ ਕੁਝ ਬਾਈ।
ਸਾਰੀ ਗੱਭਣ ਹੋਈ ਆ ਹਲੇ, ਦੁੱਧੋਂ ਹਟ ਗਈ।
ਹਾਂ, ਦੁੱਧੋਂ ਸਰ ਬਾਹਲਾ ਚਿਰ ਹੋ ਗਿਆ ਸੂਈ ਨੂੰ।
ਠੀਕ ਹੈ।
ਉਹਦਾ ਕੱਟੇ ਕੁੱਟੇ ਵੇਦਾ ਦੇ ਲੈ, ਏਡੀਆਂ ਏਡੀਆਂ ਕੱਟੀਆਂ ਸਰ ਸਾਰੀਆਂ ਹੀ ਹੋ ਗਈਆਂ ਸੀਗੀਆਂ।
ਠੀਕ ਹੈ, ਮਤਲਬ ਫਿਰ ਦੁੱਧ ਦੇ ਲਾਲਚ ਨੂੰ ਗੱਭਣਾ ਲੇਟ ਕਰਾਈਆਂ ਹੋਈਆਂ।
ਹਾਂ, ਗੱਭਣਾ ਲੇਟ ਕਰਾਈਆਂ ਵੀਆਂ।
ਠੀਕ ਹੈ, ਇਹ ਹੈਗੀ 4 ਮਹੀਨੇ ਤੋਂ ਉੱਪਰ ਦੀ ਗੱਭਣ ਹਨਾ।
ਹਾਂ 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 ਹਾਂ, ਆ ਦੇਖ, ਕੁਆਲਟੀਆਂ ਪੂਰੀਆਂ ਹੀ ਕੁਆਲਟੀਆਂ।
ਸੋ ਸਿੰਗ ਦੇਖੋ, ਕੋਕੇ ਸਿੰਗ ਮੁੰਡੇ, ਕੁਆਲਿਟੀਆਂ ਦਿਖਾਉਂਦੇ ਪਏ ਆ ਕਿਸੇ ਨੂੰ।
ਲੇਵੇ ਦੇਖੋ, ਥਣ ਦੇਖੋ, ਹੱਥ ਵੀ ਨਾ ਲਾਵੇ ਕੋਈ ਥਣਾਂ ਨੂੰ, ਥਣਾਂ ਦੀ ਗਾਰੰਟੀ ਰਹੂ ਫੋਨ ਸੂਣ ਤੱਕ ਅਗਲੇ ਦੇ ਘਰੇ।
ਠੀਕ ਹੈ। ਠੀਕ ਹੈ, ਡਾਕਟਰਾਂ ਦਾ ਨਾਲ ਲਿਆ ਆਵੇ, ਚੈੱਕ ਕਰਾ ਲੇ ਹਨਾ।
ਹਾਂ, ਲਿਆਓ ਚੈੱਕ ਕਰਾ ਕੇ।
ਠੀਕ ਹੈ, ਅੱਗੇ ਇਹਦੀ ਨਾਲ ਖੜੀ ਹੈ ਪੰਜਵੇਂ ਨੰਬਰ ਤੇ।
ਇਹ ਬਾਈ ਜੀ ਕਿਹੜਾ ਸੂਆ?
ਇਹਨੇ ਵੀ ਬਾਈ ਤੀਜਾ ਸੂਆ ਹੀ ਸੂਣਾ।
ਤੀਜਾ ਸੂਆ ਸੂਣੀ ਆ।
ਹਾਂ, ਇਹਨੇ ਵੀ ਨਾ ਨਾ, ਇਹਦੇ ਵੀ ਨਹੀਂ ਲੱਗਦਾ।
ਤੇ ਰੁਪਈਆ ਮੈਂ ਕਹਿੰਦਾ ਸਿੰਘ ਬਾਈ ਦੇ ਇਹਦੇ ਵੀ ਨਹੀਂ ਲੰਘਦਾ। ਸੋ ਵੀਰ ਇੱਕ ਜੀ ਛਾਤੀ ਦੇਖੋ, ਭੁਰਾ ਵੀ ਨਹੀਂ ਹਨਾ, ਤੇ ਚੌੜਾ ਮੱਥਾ ਹਨਾ।
ਇਹ ਦੁੱਧ ਹਜੇ ਹੈਗਾ ਥੱਲੇ। ਮੈਂ ਇਹਨਾਂ ਦੇ ਸਾਤੀਆਂ ਨਹੀਂ ਹੈਗੀਆਂ ਕਿਸੇ ਦੇ।
ਕਿੰਨਾ ਦੁੱਧ ਦਿੰਦੀ ਆ ਹੁਣ ਇਹ?
ਇਹ ਹੁਣ ਤਾਂ ਬਾਈ ਥੋੜਾ ਹੀ ਆ, ਹੁਣ ਤਾਂ ਥਣ ਪਾਸ ਹੀ ਕਰਾਊਗੇ।
ਠੀਕ ਹੈ,
ਹਾਂ ਲੈ, ਇਹਦਾ ਚਾਹੇ ਗੰਢਾਂ ਦੇ ਚੱਲਣ ਦੀਆਂ ਪੂਸਾਂ ਨੂੰ ਆਇਆ ਥੋੜਾ ਪੈਣਾ।
ਥੋੜੀ ਜਿਹੀ ਇੱਕ ਬਚੀ ਹੈ ਨਾਲ ਹਨਾ।
ਇਹ ਉਹ ਨਿੱਕੀ ਹੋਈ ਆ, ਪਸਮ ਦੀ ਪੁਸਮ ਦੀ ਨਹੀਂ ਹੈਗੀ ਉਹ, ਨਿੱਕੀ ਜੀ ਹੋਈ ਆ।
ਠੀਕ ਹੈ,
ਥਣ ਪਾਸ ਕਰਾ ਦੂ ਹੁਣ ਅਸੀਂ ਮਾੜਾ ਮੋਟਾ ਚੋਣ ਆ ਥੱਲੇ ਪਾਸੇ ਕਰਤੀ ਇਹ ਥੋੜਾ ਜਿਹਾ।
ਹੁਣ ਤੀਜਾ ਸੂਆ ਸੂੰਦੀ ਆ। ਕੈ ਮਹੀਨੇ ਦੀ ਗੱਭਣ ਇਹ?
ਹੁਣ ਤੀਜਾ ਸੂਣਾ। ਇਹ ਹੋ ਗਈ ਹੋਊ ਬਈ 5 ਮਹੀਨੇ ਦੀ ਗੱਭਣ।
ਠੀਕ ਹੈ, ਨੰਬਰ ਬੋਲ ਦੀ ਬਾਈ ਦੁਬਾਰੇ ਆਪਣਾ।
81461 99180, ਪਿੰਡ ਜਹਾਨ ਕੇ ਕਲਾਂ, ਜ਼ਿਲ੍ਹਾ ਬਰਨਾਲਾ।
ਪਿੰਡ ਚਹਾਣਕੇ। ਠੀਕ ਹੈ, ਜਦੋਂ ਮਰਜ਼ੀ ਕੋਈ ਵੀਰ ਆਵੇ।
ਹਾਂ, ਇੱਕ ਉਧਰ ਵੀ ਆਪਾਂ ਦਿਖਾਉਣੀ ਆ ਸੂਣ ਵਾਲੀ। ਵਿੱਚ ਅਗਲਾ ਕਹਿੰਦਾ ਨਾ ਮੈਂ 18 ਲੀਟਰ ਵਾਲੀ ਲੈਣੀ ਆ, 20 ਵਾਲੀ।
ਠੀਕ ਹੈ, ਠੀਕ ਹੈ।
ਹਾਂ, ਇਹਨੂੰ ਕੱਢੀ।
ਇਹਦਾ ਕਿੰਨਾ ਟਾਈਮ ਸੂਣ ਚ ਬਾਕੀ ਪਿਆ?
ਇਹਦਾ ਬਸ ਬਈ 15 ਤਰੀਕ ਨੂੰ ਦਿਨ ਪੂਰੇ ਆ।
ਅੱਜ ਰਹਿ ਗਏ ਦਿਨ 10 ਹਨਾ।
ਹਾਂ,
ਤੇ ਕੀ ਰਿਕਾਰਡ ਰਕੂਡ ਹੈ ਇਹਦਾ ਕੋਈ?
ਰਿਕਾਰਡ ਇਹ ਬਾਈ ਪਲੂਣ ਲਿਆਂਦੀ ਸੀ ਆਪਾਂ, ਪਲੂਣ ਨੇ ਦਿੱਤਾ ਸੀ 16 ਲੀਟਰ।
ਠੀਕ ਹੈ,
ਐਵੇਂ 18 ਕਹਦੀ 19 ਕਹੀਏ ਕੋਈ ਫਾਇਦਾ ਨਹੀਂ।
ਹੁਣ ਦੂਜਾ ਸੂੰਦੀ ਆ। ਠੀਕ ਹੈ, 16 ਮੰਨ ਕੇ ਲੈ ਲੈ,
ਹਾਂ, 16 ਨਾ ਨਾ 18 ਮੰਨ ਕੇ ਲਵੇ ਹੀ ਹੁਣ 18 ਮੰਨ ਕੇ ਲਵੇ, 16 ਤਾਂ ਬਚ ਹੋਇਆ ਇਹਦਾ। ਦੇਖੋ ਬਾਲਾ ਤਕੜਾ ਬਣਾ ਜਗਾੜ ਬਣਨਾ ਜੀ ਇਹਦਾ ਤਾਂ।
ਬਣਨਾ ਸ਼ੁਰੂ ਹੋ ਗਈ ਲਾਉਣ।
ਕੋਹੇ ਨੂਰ ਦਾ ਟੀਕਾ ਲੱਗਿਆ ਵਾ ਇਹਦੇ।
ਲక్ష్ਮੀ ਡੇਅਰੀ ਫਾਰਮ ਵਾਲਾ
ਹਾਂ, ਕੋਹੇ ਨੂਰ ਦਾ ਟੀਕਾ ਲੱਗਿਆ ਵਾ। ਜਦੋਂ ਹੁਣ ਮਜਬੂਰੀ ਆ ਥੋੜੀ, ਚਾਦਰਾਂ ਨੀਵੀਆਂ ਕਰਕੇ ਗਰਮੈਸ਼ ਵਾਲੀ ਪੈਂਦੀ ਆ, ਹੁਮਸ ਬਣਦਾ।
ਹੁਮਸ ਬਣਦਾ ਹਨਾ।
ਇਹ ਐਂ ਵੀ ਚੱਕ ਕੇ ਹੁਣ ਮਿਸਤਰੀ ਕਹਿੰਦਾ ਉੱਤੋਂ ਦੀ ਪਾਵਾਂਗੇ, ਫਿਰ ਦਿਖਾਵਾਂਗੇ ਬਾਈਆਂ ਨੂੰ, ਫਿਰ ਜੇ ਵੀਡੀਓ ਬਣਾਈ ਵੀ ਆਹ ਦੇਖੋ ਤਾਂ ਵੇਚੀਆਂ ਸੀ ਭਾਈ ਆਪਾਂ।
ਠੀਕ ਹੈ, ਠੀਕ। ਸੋ ਵੀਰੋ ਨਾਗ ਦੇਖੋ ਵੀਰ ਦੇ ਬਹੁਤ ਵਧੀਆ ਦਿਖਾ ਤੇ, ਐਵੇਂ ਆਪਾਂ ਮੱਝਾਂ ਬੰਨ ਕੇ ਪੰਜ ਕਹਿ ਦਈਏ ਕੈਨੇਡਾ ਜਾਣਾ ਕਿਤੇ ਨਹੀਂ ਜਾਣਾ ਹਨਾ।
ਹਾਂ, ਨਾ ਨਾ ਜਾਣ ਦੀ ਲੋੜ ਨਹੀਂ, ਮੈਂ ਮੁੰਡਾ ਆਪਦਾ ਕੈਨੇਡਾ ਸੱਦ ਲਿਆ ਜੀ ਬਾਹਰੋਂ। ਆਓ ਉਹ ਫਿਰਦਾ ਕੈਨੇਡਾ ਤੋਂ, ਇੱਥੇ ਸੱਦ ਲਿਆ, ਇਹ ਕੰਮ ਕਰਾਉਣਾ।
ਅੱਛਾ ਇੱਥੇ ਠੀਕ ਹੈ ਵੀ ਇੱਥੇ ਹੀ ਕੰਮ ਜਾਇਜ਼ ਗੱਲ ਆ ਜਮਾ।
ਉਧਰ ਨਹੀਂ ਉਹਨੇ ਪੈਸੇ ਬਣਦੇ ਜਿੰਨੇ ਆਪਾਂ ਨੂੰ ਇੱਧਰ ਬਣ ਜਾਂਦੇ ਆ ਦੁੱਧ ਪਾ ਕੇ।
ਸੋ ਵੀਰੋ ਗੱਲਾਂ ਵੀਰ ਦੇ ਬਹੁਤ, ਬਾਕੀ ਚੀਜ਼ਾਂ ਵੀ ਚੰਗੀਆਂ, ਭਾਅ ਵੀ ਲਾ ਕੇ ਲਿਆਂਦੇ ਹੋ ਫਿਰ ਹਨਾ।
ਹਾਂ, 1.5-1.5 ਲੱਖ ਤੋਕੜਾਂ ਦੇ ਲਾਇਆ ਬਾਈ ਇਹਨਾਂ ਦੇ 1.5-1.5 ਲੱਖ ਰੁਪਈਆ।
ਜਾਇਜ਼ ਗੱਲ ਆ। ਸੋ ਵੀਰੋ ਆਹ ਕੱਟੀ ਚੱਲੀ ਆਪਣੇ ਕੋਲੇ, ਮੈਂ ਕਰਦਾ ਵਪਾਰ, ਜਿਹਨੇ ਲੈਣੀ ਆਪਾਂ ਤਾਂ ਨਫਾ ਲੈਣਾ ਦੇ ਦੇਣੀ ਹੈ।
ਆਹ ਦੇਖ ਇੱਕ ਬੱਸਾ ਬਾਈ ਆਪਣੇ ਕੋਲ।
ਠੀਕ ਹੈ,
ਇਹ ਮੇਰਾ ਨਾ ਬੱਸਾ, ਤੈਨੂੰ ਇਹਦਾ ਵੀ ਕਾਰਨ ਦੱਸ ਦਿੰਦਾ।
ਠੀਕ ਹੈ।
ਇਹ ਮੈਂ ਮੰਗਾਇਆ ਸੀ ਨਗੌਰ ਚੋਂ ਬੱਸਾ।
ਅੱਛਾ
ਇਹ ਦੋ ਦੰਦ ਹੀ ਆ ਜੀ, ਕੋਈ ਮਰਜ਼ੀ, ਹਾਂ ਕੋਈ ਮਰਜ਼ੀ ਆ ਕੇ ਪੱਟ ਲੈ ਦਾ, ਦੋ ਦੰਦ ਹੀ ਆ ਜੀ।
ਅੱਛਾ, ਦੋਂਦਾ ਬੱਚਾ ਕੱਢੀ ਜਾਂਦਾ ਹਲੇ।
ਹਾਂ, ਦੋ ਦੰਦ ਕੱਢੇ ਨੇ ਹਜੇ ਨੇ।
ਠੀਕ ਹੈ, ਗੱਡੀ ਜੁੜਦਾ,
ਹਾਂ, ਦੁੱਗਾ ਹੋ ਗਿਆ ਇਹ, ਖਿੱਚਦਾ ਖੁੱਚਦਾ ਰੇੜਾ ਬਹੁਤ ਵਧੀਆ। ਹੁਣ ਬਾਈ ਆਪ ਹੀ ਹਿਸਾਬ ਨਾਲ ਮਾਲਾ ਵੱਧ
ਠੋਕਰ ਵਾਲਾ ਤਾਂ ਨਹੀਂ ਇਹ?
ਹੈ, ਠੋਕਰ ਵਾਲਾ ਹੈ, ਠੋਕਰ ਵਾਲਾ ਬੰਦੇ ਨੇ ਠੋਕਰ ਵਾਲਾ ਲੈਤਾ ਸੀ, ਮੈਂ ਉਹ ਤੋਂ ਲੈ ਲਿਆ।
ਹੈ ਠੋਕਰ ਵਾਲਾ। ਠੀਕ ਹੈ,
ਮੇਰੇ ਚੱਲਦਾ ਪੂਰਾ ਵਧੀਆ। ਕਾਰਨ ਕੀ ਬਣ ਗਿਆ, ਪੱਠੇ ਵੱਧ ਨਹੀਂ ਖਿੱਚੇ ਜਾਂਦੇ ਤੋਂ, ਸਾਡੇ ਬਾਹਲੇ ਹੁੰਦੇ ਨੇ ਪੱਠੇ, ਅਸੀਂ ਰੇੜਾ ਲਿਆਉਣਾ ਲੱਦ ਕੇ।
ਠੀਕ ਹੈ, ਠੀਕ ਹੈ। ਉਹ ਨਾਗੀ ਬਹੁਤ ਆ ਤੇਰੇ, ਨਾਗੀ 20 ਖੜੇ ਆ।
ਹਾਂ, ਨਗ ਤਾਂ 20 ਨੇ ਹੁਣ, 20 ਮੱਝਾਂ, 20 ਮੱਝਾਂ ਦੇ ਵਿਚਾਰਾ ਪੱਠੇ ਕਿੱਥੋਂ ਲਿਆ, ਤਾਂ ਵੇਚਣਾ ਆਪਾਂ ਵੱਡਾ ਲੈਣਾ, ਬਾਹਰ ਬਲਦ ਲੈਣਾ ਬਸ, ਹੋਰ ਨਹੀਂ ਕੋਈ ਵੇਚਣ ਦਾ ਕਾਰਨ ਇਹਨੂੰ ਵੀ ਉਹ ਬਣ ਗਿਆ।
ਜੈ ਜੈ, ਠੀਕ ਹੈ। ਸੋ ਵੀਰੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।